ਸਰ, ਅਸੀਂ ਸਾਰੇ ਮਤਲਬ ਪੀਏਯੂ ਦੇ ਸਟੂਡੈਂਟ ਹੈ ਤੇ ਇਸ ਵਾਰ ਖਬਰਾਂ 'ਚ ਆਇਆ ਵੀ ਚਾ- ਮਾਨ ਸਰਕਾਰ ਨੇ ਪਹਿਲੀ ਵਾਰ ਪੀਏਯੂ ਦੇ ਇਨਫਰਾਸਟ੍ਰਕਚਰ ਵਾਸਤੇ ਚਾਲੀ ਕਰੋੜ ਰੁਪਏ ਦਿੱਤਾ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਾਕੀ ਪੈਨਸ਼ਨ ਵਗੈਰਾ ਤੋਂ ਛੱਡ ਕੇ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨ ਵਾਸਤੇ ਸਾਨੂੰ ਚਾਲੀ ਕਰੋੜ ਰੁਪਏ ਦਿੱਤਾ, ਜਿਹਦੇ ਨਾਲ ਸਾਡੀ ਰਿਸਰਚ ਵੀ ਡਿਵੈਲਪ ਹੋਊਗੀ ਤੇ ਹੋਰ ਵਧੀਆ ਫੈਸਿਲਿਟੀਜ਼ ਕਿਸਾਨਾਂ ਤੱਕ ਜਾਣਗੀਆਂ। ਤੇ ਉਸ ਦੇ ਨਾਲ ਨਾਲ ਅਸੀਂ ਇੱਕ ਸਰਕਾਰ ਨੂੰ ਹੋਰ ਰਿਕੁਐਸਟ ਕਰਦੇ ਹਾਂ ਵੀ ਸਾਡਾ ਥੋੜਾ ਜਿਹਾ ਜਿਹੜਾ ਹੋਸਟਲਸ ਦਾ ਇਨਫਰਾਸਟ੍ਰਕਚਰ ਹੈ, ਜਿਵੇਂ ਬਾਥਰੂਮ ਵਗੈਰਾ ਜਾਂ ਰੂਮ ਵਗੈਰਾ, ਉਹ ਵੀ ਥੋੜੇ ਜਿਹੇ ਅਪਗ੍ਰੇਡ ਕਰਨ ਵਾਲੇ ਆ, ਕਿਉਂਕਿ ਜਦੋਂ ਦੀ ਵੀ ਯੂਨੀਵਰਸਿਟੀ ਬਣੀ ਹੈ, ਉਸ ਤੋਂ ਬਾਅਦ ਕੋਈ ਵੀ ਰੁਪਈਆ ਇਹਨਾਂ ਦੀ ਅਪਗ੍ਰੇਡੇਸ਼ਨ ਵਾਸਤੇ ਨਹੀਂ ਆਇਆ, ਜਿਹਦੇ ਕਰਕੇ ਇਨਫਰਾਸਟ੍ਰਕਚਰ ਦੀ ਹਾਲਤ ਥੋੜੀ ਜਿਹੀ ਨਾਜ਼ੁਕ ਹੋ ਚੁੱਕੀ ਹੈ। ਤੇ ਜੇ ਅਸੀਂ ਵਧੀਆ ਥਾਵਾਂ ਤੇ ਰਵਾਂਗੇ ਤਾਂ ਉਸ ਨਾਲ ਪੀਏਯੂ ਦਾ ਵੀ ਇੱਕ ਨੰਬਰ ਹੈ, ਮਤਲਬ ਵਰਲਡ 'ਚ ਨਾਂ ਹੈਗਾ ਉਹਦਾ, ਤਾਂ ਉਹਦਾ ਇਨਫਰਾਸਟ੍ਰਕਚਰ ਵੀ ਸਾਨੂੰ ਚੰਗਾ ਹੀ ਚਾਹੀਦਾ ਹੈ। ਤੇ ਅਸੀਂ ਮਾਨ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਵੀ ਥੋੜਾ ਜਿਹਾ ਪੈਸੇ ਸਾਡੇ ਇਨਫਰਾਸਟ੍ਰਕਚਰ ਨੂੰ ਇੰਪਰੂਵ ਕਰਨ ਵਾਸਤੇ ਵੀ ਦਿੱਤੇ ਜਾਣ।